ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਗੁਰੂ ਰੂਪ ਪਿਆਰੀ ਸਾਧ ਸੰਗਤ, ਹੁਣ ਆਹ ਸੁਣੋ ਤੁਸੀਂ ਇੱਕ ਗੱਲ ਨਾਨਕਸਰ ਵਾਲੀ। ਹੁਣ ਨਾਨਕਸਰ ਦੇ ਵਿੱਚ ਕਿੱਡੇ ਕਿੱਡੇ ਵੱਡੇ ਵੱਡੇ ਕਾਰਨਾਮੇ ਹੋ ਰਹੇ ਆ, ਗੱਲ ਕਰਦਿਆਂ ਨੂੰ ਵੀ ਸ਼ਰਮ ਆਉਂਦੀ ਆ। ਹੁਣ ਲੱਖਾ ਬਾਬਾ ਜਿਹੜਾ ਉਹਦਾ ਤਾਂ ਪਾਜ ਗਿਆ ਖੁੱਲ੍ਹ ਪਾਜ। ਹੁਣ ਤਿੰਨੇ ਦੋ ਬਾਬੇ ਆ ਉੱਥੇ ਦੱਸਦੇ, ਅੰਮ੍ਰਿਤਪਾਲ ਮਹਿਰੋਂ ਇਹ ਗੱਲ ਕਹਿੰਦਾ, ਕਹਿੰਦਾ ਇੱਕ ਬਾਬਾ ਹੋਰ ਆ ਅਤੇ ਉਹਦਾ ਵੀ ਪਾਜ ਉਧੇੜਨਾ, ਸਬੂਤ ਮੇਰੇ ਕੋਲ, ਕਹਿੰਦਾ ਉਹਦੇ ਵੀ ਆਏ ਪਏ ਆ। ਬਿਨਾਂ ਸਬੂਤਾਂ ਤੋਂ ਗੱਲ ਨਹੀਂ ਕਰਦਾ। ਅਤੇ ਯਾਰ ਕੀ ਵੇਖ ਆਪਾਂ ਕਿੰਨਾ ਮੰਨਦੇ ਆ ਨਾਨਕਸਰ ਨੂੰ। ਇਹ ਤਾਂ ਯਾਰ ਸੱਚੀਆਂ ਗੱਲਾਂ ਹੋ ਗਈਆਂ, ਸ਼ਰਾਬ ਵੀ, ਫੀਮ ਵੀ ਉੱਥੇ। ਇਹ ਤਾਂ ਸਰੋਵਰ ਦੇ ਵਿੱਚੋਂ ਲੱਖੇ ਬਾਬੇ ਨੇ ਤਾਂ ਮੱਛੀਆਂ ਫੜ ਫੜ ਕੇ ਖਾਂਦੇ ਰਹੇ ਆ ਸਰੋਵਰ 'ਚੋਂ। ਹੁਣ ਇੱਕ ਬੀਬੀ ਦਾ ਬਿਆਨ ਆਉਂਦਾ, ਤੁਸੀਂ ਸੁਣਿਆ ਹੀ ਹੋਊਗਾ। ਕੀ ਕਹਿੰਦੀ ਆ ਉਹ? ਕਹਿੰਦੀ ਮੇਰਾ ਘਰ ਵਾਲਾ ਵੀ ਇਹਨਾਂ ਦੇ ਨਾਲ ਰਲਿਆ ਸੀ, ਕਹਿੰਦੀ ਮੇਰਾ ਘਰ ਵਾਲਾ ਇਹਨਾਂ ਨਾਲ ਹੁੰਦਾ ਸੀ, ਕਹਿੰਦੀ ਮੈਂ ਤਾਂ ਵਿਆਹ ਕਰਾਇਆ ਸੀ। ਮੈਂ ਹੁਣ ਤਾਂ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਤਾਂ ਇਹੋ ਜਿਹੇ ਆ। ਉਦੋਂ ਮੈਂ ਕਹਿਣਾ ਵੀ ਮੈਂ ਤਾਂ ਚੱਲ ਠੀਕ ਆ, ਮੈਂ ਉਹਦੇ ਨਾਲ ਹੀ ਕਹਿੰਦੀ ਮੈਰਿਜ ਕਰਾਈ ਸੀ ਵੀ ਚੱਲ ਲੱਖੇ ਬਾਬੇ ਦੇ ਨਾਲ ਫੋਟੋਆਂ, ਨਾਨਕਸਰ ਆਉਂਦਾ ਜਾਂਦਾ ਵਾ ਅਤੇ ਚੱਲ ਵਧੀਆ ਹੋਊਗਾ ਬੰਦਾ। ਚੱਲ ਮੇਰੇ ਘਰ ਵਾਲਾ ਤਾਂ ਕਹਿੰਦੀ ਠੀਕ ਸੀ। ਹੁਣ ਪਤਾ ਤਾਂ ਲੱਗਿਆ ਵੀ ਲੱਖੇ ਬਾਬੇ ਦਾ ਵੀ ਇਹ ਕੀ ਨਿਕਲਿਆ। ਉਹ ਤਾਂ ਕਈ ਕੁੜੀਆਂ ਗਿਣਾਉਂਦੀ ਆ ਉਹ ਮਾਤਾ, ਆਹ ਸੁਣ ਲਓ ਤੁਸੀਂ ਇਹਦੇ 'ਚ। ਯਾਰ ਬੇਅਦਬੀਆਂ ਤਾਂ ਅੱਗੇ ਹੀ ਆਪਣੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਹਿਸਾਬੀਆਂ ਆ ਰਹੀਆਂ, ਹਜੇ ਤਾਂ ਆਪਾਂ ਨੂੰ ਸੁੱਧ ਬੁੱਧ ਉੱਧਰੋਂ ਹੀ ਨਹੀਂ ਲੈਣ ਦਿੱਤੀ। ਉਹਨਾਂ ਦੇ ਇਨਸਾਫ ਨਹੀਂ ਆਪਾਂ ਨੂੰ ਹਜੇ ਤਾਈਂ ਮਿਲਿਆ। ਯਾਰ ਆਪਣਾ ਗੁਰਜੀਤ ਬਾਈ ਚੜ੍ਹਿਆ ਬੈਠਾ ਤਾਹਾਂ ਟਾਵਰ 'ਤੇ। ਇਹ ਤਾਂ ਹੋਰ ਹੋਣ ਲੱਗਿਆ, ਤਾਂ ਆਪਣੇ ਜਵਾਕਾਂ ਦੀ ਬੇਅਦਬੀ ਹੋਣ ਲੱਗ ਗਈ, ਆਪਣੀਆਂ ਕੁੜੀਆਂ ਬੁੜੀਆਂ ਦੀ ਬੇਅਦਬੀ ਹੋਣ ਲੱਗ ਗਈ। ਇਹ ਗੱਲ ਕਿੱਧਰ ਨੂੰ ਜਾਊ? ਨਾ ਤਾਂ ਯਾਰ ਪੁਲਿਸ ਫੜਦੀ ਆ, ਨਾ ਕੋਈ ਰਾਜਾ ਨਾ ਮਹਾਰਾਜਾ ਹੈ ਹੀ ਨਹੀਂ ਪੰਜਾਬ ਦੇ ਵਿੱਚ। ਯਾਰ ਅੱਗੇ ਤਾਂ ਦੁਨੀਆ 'ਚ ਕੋਈ ਇਹੋ ਜਿਹੀ ਗੱਲ ਹੁੰਦੀ, ਕਾਲਾ ਮੂੰਹ ਕਰਦੇ ਸੀ ਉਹਦਾ, ਪਿੰਡ 'ਚ ਗੇੜਾ ਦਿੰਦੇ ਸੀ ਉਹਦਾ, ਪਤਾ ਤਾਂ ਲੱਗ ਜੇ ਵੀ ਇਹ ਕੀ ਗੱਲ ਆ। ਹੁਣ ਇਹਨਾਂ ਦੇ ਸਬੂਤ ਵੀ ਸਾਹਮਣੇ ਆਈ ਜਾਂਦੇ ਆ, ਬੰਦੇ ਵੀ ਗਵਾਹ ਬਣੇ ਬੈਠੇ ਆ, ਪੁਲਿਸ ਫੇਰ ਕੁਛ ਨਹੀਂ ਕਹਿੰਦੀ। ਉਹ ਜਗਰਾਵਾਂ ਵਾਲਾ ਬਾਬਾ ਫੜਿਆ ਬਲਵਿੰਦਰ ਠਾਠ ਵਾਲਾ, ਉਹਦਾ 2 ਦਿਨ ਦਾ ਰਿਮਾਂਡ ਲਿਆ, ਚੱਕ ਕੇ ਜੇਲ੍ਹ 'ਚ ਮਾਰਿਆ। ਯਾਰ ਇਹਨਾਂ 'ਤੇ ਡਾਂਗ ਫੇਰੋ।
ਫਿਰ ਆਹ ਜੱਸੀ ਬਾਬਾ 167 ਜਵਾਕ ਦੱਸਦੇ, 167 ਜਵਾਕ ਜਿਨ੍ਹਾਂ ਨੂੰ ਇਹ ਪਾਠ ਸਿਖਾਉਂਦੇ ਸੀ ਅਤੇ ਕੀਰਤਨ ਸਿਖਾਉਂਦੇ ਸੀ। ਇਹੋ ਜਿਹੇ ਕੀਰਤਨ ਸਿਖਾਉਂਦੇ ਆ ਇਹ। ਬਚ ਜਾਓ ਪੰਜਾਬ ਵਾਲਿਓ, ਬਚ ਜਾਓ, ਜਾਣ ਦਿਓ, ਛੱਡੋ ਖਹਿੜਾ। ਤੁਸੀਂ ਕੀ ਯਾਰ, ਗੁਰੂ ਗ੍ਰੰਥ ਸਾਹਿਬ ਤੁਹਾਡੇ ਕੋਲੇ ਗੁਰਦੁਆਰੇ ਆ ਤੁਹਾਡੇ ਯਾਰ ਘਰਾਂ ਦੇ, ਤੁਸੀਂ ਉਹਨੂੰ ਨਮਸਕਾਰ ਇੱਕ ਇੱਕ ਵਾਰੀ ਦੀ ਖੱਟ ਦੋ ਵਾਰੀ ਕਰ ਲਓ, ਆਥਣ ਸਵੇਰ ਕਰ ਲਓ। ਜ਼ਰੂਰੀ ਜਾਣਾ ਉੱਥੇ ਜਿੱਥੇ ਯਾਰ ਇਹੋ ਜਿਹੇ ਥਾਂ ਭ੍ਰਿਸ਼ਟ ਹੋਣ, ਉੱਥੇ ਤਾਂ ਬੰਦਾ ਉੱਦਾਂ ਹੀ ਬਦਨਾਮ ਹੋ ਜਾਂਦਾ। ਅਗਲਾ ਕਹਿੰਦਾ ਖਨੀ ਇਹ ਵੀ ਇਸ ਕੰਮ ਵਾਲੀ ਆ। ਸਮਝ ਜੋ ਯਾਰ, ਆਪਾਂ ਵੀਰ, ਆਪਾਂ ਜੇ ਆਪਾਂ ਸਮਝਾਂਗੇ ਤਾਂ ਇਹ ਸਮਝਣਗੇ। ਆਖੇ ਜੀ ਉੱਥੇ ਰੋਟੀ ਨਹੀਂ ਪੱਕਦੀ, ਰੋਟੀ ਅਖੇ ਪੱਕੀ ਪਕਾਈ ਜਾਂਦੀ ਹੈ। ਇਹਨਾਂ ਨੂੰ ਰੋਟੀ ਪਕਾਉਣ ਦੀ ਕੀ ਲੋੜ ਹੈ? ਇਹ ਤਾਂ ਭਾਲਦੇ ਆ ਵੀ ਕੋਈ ਰੋਟੀ ਲੈ ਕੇ ਆਵੇ ਸਾਡੀ। ਪਿਆ ਲਓ ਦੁੱਧ ਇਹਨਾਂ ਨੂੰ। ਵੱਡੇ ਵੱਡੇ ਲਾਏ ਵੇ ਇਹਨਾਂ ਦੇ, ਪਿੰਡਾਂ ਦੇ ਵਿੱਚ ਫਿਰਦੇ ਆ ਡੋਗਰੀਆਂ ਜਿਹੀਆਂ ਚੱਕੀ। ਜੇ ਅਸੀਂ ਉੱਥੇ ਦੁੱਧ ਇਕੱਠਾ ਕਰਕੇ ਨਾਨਕਸਰ ਲੈ ਜਾਂਦੇ ਹਾਂ, ਅਸੀਂ ਰੋਟੀਆਂ ਇਕੱਠੀਆਂ ਕਰਕੇ ਨਾਨਕਸਰ ਲੈ ਜਾਂਦੇ ਹਾਂ, ਅਤੇ ਆਹ ਮਾਈਆਂ ਜਿਹੜੀਆਂ ਜਾਂਦੀਆਂ ਘਰੇ ਜਵਾਕਾਂ ਨੂੰ ਤਾਂ ਕੋਈ ਇੱਕ ਨਹੀਂ ਲੈ ਕੇ ਦੇਣਾ ਸਿਓ, ਅਤੇ ਉੱਥੇ 5-5 ਕਿੱਲੋ 'ਤੇ ਕੇਲੇ ਲੈ ਜਾਂਦੀਆਂ। ਖਵਾ ਲਓ ਇਹਨਾਂ ਨੂੰ ਕੇਲੇ। ਆਹ ਦੇਖ ਲਓ, ਤੁਹਾਡੇ ਹੀ ਬੇਅਦਬੀ ਕਰਦੇ, ਕੀ ਹਾਲ ਕਰਦੇ। ਗੱਲਾਂ ਕਹਿਣ ਨੂੰ ਦੁੱਖ ਲੱਗਦਾ ਵੀ ਕੀ ਕਹੀਏ ਇਹਨਾਂ ਦਾ। ਤੁਸੀਂ ਆਪ ਹੀ ਸਮਝਦਾਰ ਆਪਾਂ ਸਾਰੇ ਹੀ। ਜਾਂ ਅਸੀਂ ਜੀ ਜਾਣਾ ਨਾਨਕਸਰ, ਅਸੀਂ ਜਾਣਾ ਜੀ ਨਾਨਕਸਰ, ਇਹਨਾਂ ਬਾਬਿਆਂ ਕੋਲ ਹੀ ਜਾਣਾ ਤੁਸੀਂ। ਕੀ ਹਾਲਾਤ ਹੋਈ ਜਾਂਦੇ ਯਾਰ, ਸਬੂਤ ਮਿਲੀ ਜਾਂਦੇ ਆ। ਮਾਈਆਂ, ਬੀਬੀਆਂ, ਭੈਣਾਂ ਸਾਰਾ ਕੁਛ ਸਬੂਤ ਦੇਈ ਜਾਂਦੀਆਂ, ਕਹਿੰਦੀਆਂ ਅਸੀਂ ਚਲੋ ਸਾਹਮਣੇ ਅਸੀਂ ਗੱਲ ਕਰਦੇ ਹਾਂ। ਜਿਹੜਾ ਸੱਚਾ ਬੰਦਾ ਉਹ 'ਤੇ ਕਿਵੇਂ ਉੱਠ ਖੜੂ ਧੱਬਾ? ਜੇ ਕੋਈ ਗੱਲ ਹੈਗੀ ਤਾਂ ਅੱਗ ਮੱਚਦੀ ਆ, ਉੱਥੋਂ ਧੂੰਆਂ ਉੱਥੋਂ ਹੀ ਨਿਕਲਦਾ ਹੁੰਦਾ। ਮੈਂ ਸਾਰੇ ਸਬੂਤ ਆ ਮੇਰੇ ਕੋਲੇ। ਉਹ ਕਹਿੰਦਾ ਸਾਰੇ ਗੁਰਦੁਆਰਿਆਂ 'ਚੋਂ ਕੱਢ ਦੂੰ, ਕਹਿੰਦਾ ਦੇਖੀ ਜਾਊ, ਕਹਿੰਦਾ ਇਕੱਲਾ ਇਕੱਲਾ। ਇਹ ਤਾਂ ਪੁਲਿਸ ਨੂੰ ਦਿੰਦੇ ਆ, ਪੁਲਿਸ ਨੂੰ ਉਹ ਕਹਿੰਦਾ ਮੈਨੂੰ ਤੁਸੀਂ ਇੱਕ ਇੱਕ ਘੰਟਾ ਦੇ ਦਿਓ, ਜੇ ਭੁੱਟ ਭੁੱਟ ਨਾ ਬੋਲਣ ਇਹ, ਸਾਰਾ ਕੁਛ ਨਾ ਦੱਸਣ ਵੀ ਅਸੀਂ ਕੀ ਕੀ ਕੀਤਾ। ਇਹਨਾਂ ਨੇ ਬੰਦੇ ਬਹੁਤ ਮਾਰੇ ਆ, ਜਨਾਨੀਆਂ ਬਹੁਤ ਮਾਰੀਆਂ, ਜਿਹੜੀਆਂ ਬਾਹਰ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀਆਂ ਸੀ ਉਹ ਇਹਨਾਂ ਦੀਆਂ ਮਾਰੀਆਂ ਵੀ ਗਈਆਂ। ਇੱਕ ਦੱਸਦੀ ਆ ਉਹ ਮਾਤਾ ਜਿਹੜੀ ਆ ਬਿਆਨ ਦਿੰਦੀ ਆ, ਕਹਿੰਦੀ ਆ ਕਿ ਨਾਨਾ ਨਾਨੀ ਸੀ ਉਹ ਕੁੜੀ ਦੇ ਵਿਚਾਰੇ ਸਰਦੇ ਪੁੱਜਦੇ, ਉਹ ਕਹਿੰਦੇ ਸੀ ਕੁੜੀ ਬਾਹਰ ਘੱਲਣੀ ਆ, ਬਹੁਤ ਸੋਹਣੀ ਕੁੜੀ ਸੀ। ਕਹਿੰਦੇ ਸਾਡੇ ਕੋਲ ਇੱਕ ਛੱਡ ਜੋ, ਕੋਈ ਨਹੀਂ। ਉੱਥੇ ਰਹਿੰਦੀਆਂ ਸੀ ਬੁੜੀਆਂ ਇਸ ਕੰਮ ਵਾਲੀਆਂ। ਕਹਿੰਦਾ ਆਹ ਬੁੜੀਆਂ ਰਹਿੰਦੀਆਂ ਇੱਥੇ ਸਾਡੇ ਕੋਲ, ਇਹਨਾਂ ਕੋਲੇ ਛੱਡ ਜੋ, ਕੋਈ ਨਹੀਂ, ਅਸੀਂ ਕੁੜੀ ਬਾਹਰ ਘੱਲ ਦਿਆਂਗੇ, ਉੱਦੇ ਤੁਹਾਨੂੰ ਦੱਸਾਂਗੇ, ਜਿੱਦੇ ਬਾਹਰ ਘੱਲਣੀ ਉੱਦੇ ਪੈਸੇ ਲਿਆਇਓ ਤੁਸੀਂ। ਉਹ ਸਰਦੇ ਪੁੱਜਦੇ ਬੰਦੇ ਪੈਸੇ ਵੀ ਲੈ ਲਏ, ਕੁੜੀ ਵੀ ਰੱਖ ਲਈ, ਕੁੜੀ ਮੁੜ ਕੇ ਮਾਰ ਹੀ ਦਿੱਤੀ, ਅੱਜ ਮਿਲਦੀ ਆ ਕੁੜੀ।
ਆਹ 23-24 ਸੰਨ ਦੀ, 23 ਦੀ ਕੋਈ ਗੱਲ ਆ, ਨਾਲੇ ਇਹ ਉਹਦੇ ਵਿੱਚ ਤਰੀਕ ਵੀ ਦਿੱਤੀ ਵੀ ਆ। ਤੋ ਜਾ ਵੜੋ ਬਾਹਰ ਜਿਹਨੇ ਜਾਣਾ। ਸਾਡੇ ਵੀ ਇੱਕ ਰਿਸ਼ਤੇਦਾਰੀ ਅੱਜ ਤੋਂ ਘੱਟੋ ਘੱਟ 12-13 ਸਾਲ, 13-14 ਸਾਲ ਦੀ ਗੱਲ ਹੈ। ਇੱਕ ਬੰਦਾ ਮੁੰਡਾ ਗਿਆ, ਕਹਿੰਦਾ ਕਿ ਚੱਲ ਅਸੀਂ ਕਿਹਾ ਵੀ ਜਾ ਉੱਥੇ ਯਾਰ, ਜਾਂ ਪਤਾ ਕਹਿੰਦੇ ਉੱਥੇ ਬਾਹਰ ਤੋਰਦੇ ਆ, ਲੱਖੇ ਬਾਬੇ ਕੋਲੇ ਜਾਇਆ। ਉਹ ਆਇਆ, ਕਹਿੰਦਾ ਮੈਂ ਤਾਂ ਮੁੜ ਕੇ ਨਹੀਂ ਜਾਂਦਾ, ਕਹਿੰਦਾ ਉੱਥੇ ਤਾਂ ਆਂਡੇ ਉਬਲੀ ਜਾਂਦੇ ਸੀ। ਉਹਨੂੰ ਕਹਿੰਦੇ ਉਹ ਦੁੱਧ ਰੱਖਿਆ ਅੰਦਰ, ਉਹ ਜਿਹੇ ਉਹ ਸੀ ਜਿਹੜੇ ਕਹਿਣ ਵਾਲੇ ਉਹ ਜਵਾਕ ਨੂੰ ਕਹਿੰਦੇ ਜਾਂ ਦੁੱਧ ਰੱਖਿਆ ਉੱਥੇ ਅੰਦਰ, ਉਹ ਜੋ ਦੁੱਧ ਰੱਖਣਗੇ ਉੱਥੇ ਆਂਡੇ ਬਾਲਣ, ਆਂਡੇ ਭੰਨ ਭੰਨ ਕੇ ਰੱਖੇ ਪਏ ਸੀ। ਉਹ ਕਹਿੰਦਾ ਮੈਂ ਨਹੀਂ ਜਾਣਾ ਬਾਹਰ ਬੂਰ ਉੱਥੇ, ਇਹ ਤਾਂ ਆਂਡੇ ਖਾਂਦੇ ਆ। ਅੱਜ ਤੋਂ 15 ਸਾਲ ਦੀ ਗੱਲ ਆ। ਇਹ ਲੁਕੀਆਂ ਛਿਪੀਆਂ ਸ਼ਰਾਬਾਂ ਵੀ ਚੱਲਦੀਆਂ, ਅਫੀਮਾਂ ਵੀ ਚੱਲਦੀਆਂ। ਆਹ ਗੱਡੀ ਆਈ ਸੀ ਇੱਕ ਪੈਸੇ ਵਾਲੀ, ਬੈਂਕ ਵਾਲੀ ਗੱਡੀ, ਅੱਜ ਤੱਕ ਨਾ ਗੱਡੀ ਮਿਲੀ ਆ, ਨਾ ਪੈਸੇ ਮਿਲੇ ਅਤੇ ਨਾ ਬੰਦੇ ਮਿਲੇ ਆ। ਬੈਂਕ ਦੀ ਗੱਡੀ ਸੀ ਉਹ ਅਤੇ ਬੜੀ ਨਾਨਕਸਰ ਚ ਆ, ਕੇਰਾਂ ਮੁੜ ਕੇ ਇੱਥੇ ਆਈ ਹੋਈ ਨਹੀਂ।